ਕੱਲਾ ਹੋਇਆ ਜਿਵੇਂ ਉਹਨਾਂ ਕੱਲਾ ਮੁੰਡਾ ਸਾਰਾ ਬੰਦਾ ਬੰਦਾ ਬੰਦੇ ਪੜਗੇਗੀ ਕੁਝ ਨਾ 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 ਸੁਣੀਂਡ ਕੇ ਇੱਥੇ ਲੱਗ ਸਕਦੀਆਂ ਨੇ ਆਟੋ ਨਹੀਂ ਲੱਗ ਸਕਦੀਆਂ ਨਾ ਨਹੀਂ ਕਹਿੰਦੇ ਥੇ ਪਾਣੀ ਥੇ ਨਾ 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 ਰੈਫਰੈਂਸ ਨਾਲ ਨਹੀਂ ਦਿੰਦੇ ਆ ਯਾ ਲੋਨੇ ਘਰੋਂ ਆਏ ਆ ਘਰੋਂ ਬੈਠੀ ਆਦੇ ਬੈਠਾ ਹੈ ਤੂੰ ਵੀਡੀਓ ਬਣਾ ਕਸੇ ਵੀਰ ਆਟੋ ਖੜਾ ਕੀਤਾ ਸੀਗਾ ਟੈਕਸੀ ਸਟੈਂਡ ਵਾਲੇ ਬੇਲੀ ਆ ਕੇ ਸਾਡੇ ਨਾਲ ਕੋਈ ਨਾ ਕੋਈ ਗੱਲ ਪਿੱਛੇ ਲੜਾਈ ਕਰਦੇ ਅੱਜ ਮੈਂ ਇਕੱਲਾ ਸੀਗਾ ਇੱਥੇ ਮੇਰੇ ਨਾਲ ਦੇ ਹੈ ਨਹੀਂ ਸੀਗੇ ਪਹਿਲੇ ਇਹਨਾਂ ਨੇ ਗਾਲਾਂ ਕੱਢੀਆਂ ਜਦੋਂ ਮੈਂ ਪੁੱਛਣ ਲਈ ਗਿਆ ਤੇ ਇਹਨਾਂ ਨੇ ਮੇਰੇ ਪਹਿਲਾਂ ਜਪੇੜਾ ਮਾਰੀਆਂ ਬਾਅਦ ਚੋਂ ਰਾਡ ਨਾਲ ਹਮਲਾ ਕੀਤਾ ਜਿਸ ਉਹਨਾਂ ਨੇ ਮੇਰਾ ਸਿਰ ਪਾਟਿਆ ਤੇ ਸਵੇ ਦਾ ਆ ਮੇਰੀ ਬਾਹਾਂ ਤੋੜਤੀ ਇਹਨਾਂ ਨੇ ਉਹ ਸਵੇ ਦੀ ਬਾਹਾਂ ਤੋੜੀ ਹੋਈ ਹੈ ਜੀ ਬੰਦੇ ਦੀ ਆ ਦੇਖੋ ਜੀ ਉਹ ਸਵੇ ਦੀ ਬਾਹਾਂ ਤੋੜੀ ਆ ਸਿਰ ਪਾੜਿਆ ਸਵੇ ਦਾ ਬੰਦੇ ਦੀ ਗਲਤੀ ਕੁਝ ਨਹੀਂ ਗੱਡੀ 'ਚ ਬੈਠਾ ਸੀਗਾ ਬੰਦਾ ਸਵੇ ਦਾ ਠੀਕ ਹੈ ਨਾ ਰੋਜ਼ਾ ਕੰਮ ਹੋ ਗਿਆ ਟਕਸੜਾ ਦਾ ਅੱਛੇ ਕਰੀ ਬੰਦੇ ਬੱਚੇ ਪਾਲਣੇ ਆ ਸੀ ਇਹ ਤੇ ਮਾਰਕਟ ਆ ਕੇ ਖੋਣੇ ਕਰਨੇ ਨੂੰ ਹੋਣਾ ਸਾਡਾ ਸਟੈਂਡ ਹੈ ਸਾਡਾ ਕਿਤੇ ਸੜਕ ਤੇ ਕਿਹੜਾ ਲਾ ਜੀ ਆ ਸਾਰੇ ਲੈਂਡਸਰ ਆ ਗਏ ਨਾਲ ਲੱਗ ਰਿਹਾ ਹੈ ਅੰਦਰ ਖੜੇ ਸੀ ਗਈ ਜੀ ਸਾਡੀ ਸਾਡੀ ਲਾਈਨ ਕੀਤੀ ਹੋਈ ਹੈ ਉਸ ਲਾਈਨ ਦੇ ਅੰਦਰ ਆਟੋ ਦੇਪਰਾ ਲਾਈਨ ਦੇ ਅੰਦਰ ਖੜੇ ਸੀ ਗਈ ਜੀ ਜੀ ਸਵਾਰਨ ਨੇ ਸਾਨੂੰ ਲਾਈਨ ਦਿੱਤੀ ਹੋਈ ਹੈ ਅਸੀਂ ਉਹਦੇ ਅੰਦਰ ਆਟੋ ਲਾਣੇ ਆ ਇਹ ਵੀ ਸਾਨੂੰ ਇਹਨਾਂ ਨੂੰ ਤਾਂ ਵੀ ਪ੍ਰੋਬਲਮ ਆ ਕਿ ਅਸੀਂ ਆਟੋ ਇੱਥੇ ਕਿਉਂ ਲਾਣੇ ਆ ਲਿਆਣਾ ਕਿਹੜੀ ਵ ਇੱਕ ਬਣਾ ਲਓ ਭਾਜੀ ਸਾਡੇ ਆਹ ਕੋਣ ਬੰਦੇ ਸੀ ਉਹ ਸਾਹਮਣੇ ਸਟੈਂਡ ਤੇ ਬੈਠੇ ਸੀ ਸੁਪਰ ਸਟੈਂਡਲ ਸੁਪਰ ਐਕਸਟੈਂਡਲ ਵਾਲੇ ਆ ਜੀ ਸਾਨੂੰ ਨਾਮ ਤਾਂ ਹੀ ਪਤਾ ਇਹਨਾਂ ਦਾ ਕਿਉਂਕਿ ਅਸੀਂ ਕਦੀ ਮੂਹ ਨਹੀਂ ਲਾਇਆ ਸਾਡਾ ਤੇ ਰੋਲ ਪੂਰੀ ਜੂਣੀ ਆਣਾ ਇੱਕ ਹਫ਼ਤੇ ਤੋਂ ਆਹੀ ਕੋਈ ਕਰਦੇ ਕੰਪਲੇਂਟ ਦਿੱਤੀ ਕੰਪਲੇਂਟ ਦਿੱਤੀ ਹੋਈ ਹੈ ਕਾਰਵਾਈ ਹੋਈ ਹੈ ਕਾਰਵਾਈ ਕਹਿੰਦੇ ਅੱਜ ਮੈਂ ਮਾਰ ਦਿੱਤਾ ਸੀਗਾ ਕਿ ਕਹਿੰਦੇ ਜਿਹੜੀ ਤੁਹਾਡੇ ਹੱਕ ਚ ਜਿਹੜੀ ਤੁਹਾਡੇ ਹੱਕ ਚ ਹੋ ਗਈ ਪੁਲਿਸ ਪ੍ਰਸ਼ਾਸਨ ਨੇ ਸਾਨੂੰ ਸਵਾਛਨ ਦਿੱਤਾ ਵੀ ਤੁਹਾਡੇ ਅੱਖ ਜੀ ਫੈਸਲਾ ਹੋਊਗਾ ਅਸੀਂ ਮਤਲਬ ਉਹਨਾਂ ਨੂੰ ਕੰਬੇੜ ਦੇ ਕੱਲ ਖਤਾਂ ਮੈਡਮ ਗੱਲ ਕੀ ਆ ਦੇਖੋ ਹੁਣ ਅੱਜ ਆ ਮੁੰਡਾ ਤੁਹਾਨੂੰ ਇਹ ਹੋ ਸਕਦਾ ਮੈਂ ਹੋ ਸਕਦਾ ਕਿਉਂਕਿ ਅਸੀਂ ਸਾਰੇ ਨੇ ਇੱਥੇ ਘੜਨਾ ਵਾ ਮੈਡਮ ਸਾਰੇ ਬੱਚੇ ਆ ਜੀ ਜਾਂ ਕਿਸਾਨਾਂ ਨੇ ਇੱਕ ਨੂੰ ਵੱਜ ਗਈ ਸਾਡੇ ਬੱਚੇ ਕੌਣ ਪਾਲੂਗਾ ਜੀ ਕਮਰਸ਼ਲ ਕੋਈ ਨੰਬਰ ਨਹੀਂ ਗਈ ਇਹਨਾਂ ਦਾ ਘਰ ਦੀਆਂ ਗੱਡੀਆਂ ਲਈ ਫਿਰਦੇ ਨੇ ਇਹ ਘਰ ਦੀਆਂ ਗੱਡੀਆਂ ਦੇ ਟੈਕਸੀ ਸਟੈਂਡ ਬਣਾਈ ਫਿਰਦੇ ਆ ਦੱਸੋ ਘਰ ਦੀਆਂ ਗੱਡੀਆਂ ਦੇ ਕਿਹੜਾ ਟੈਕਸੀ ਸਟੈਂਡ ਇਹਨਾਂ ਦਾ ਰੋਜ਼ ਦਾ ਕੰਮ ਹੋ ਜਾਂਦਾ ਮੈਡਮ ਅਸੀਂ ਰੇੜੀਆਂ ਵੀ ਲਵਾਈਆਂ ਹੁੰਦੀਆਂ ਨੇ ਇਹਨਾ ਰੋਜ਼ ਦਾ ਕੰਮ ਹੋ ਜਾਂਦਾ ਗਿਆ ਸਾਡੇ ਸਾਡੇ ਆਟੋ ਸਾਈਡ ਤੇ ਕਰਾ ਕੇ ਰੇਡੀਆਂ ਲਵਾਣਾ ਚਾਹੁੰਦੇ ਨੇ ਉਹਨਾਂ ਕੋ ਪੈਸੇ ਲੈਂਦੇ ਨੇ ਆ ਵੀ 2 2025 2500 ਕਰਾ ਲੈਂਦੇ ਉਹਨਾਂ ਕੋ ਸਾਡੀ ਸਰਕਾਰ ਨੇ ਜੈਲੋ ਲੈਂਦੀਆਂ ਖੜੇ ਗੱਡੀਆਂ ਦੇ ਅਸੀਂ ਟੈਕਸ ਭਰਦੇ ਸਾਰਾ ਕੁਝ ਕਰਦੇ ਦੱਸੋ ਇੱਕ ਵਾਰੀ ਲੋਕੇਸ਼ਨ ਦੱਸੋ ਆ ਰੇਲਵੇ ਸਟੇਸ਼ਨ ਦੇ ਸਾਹਮਣੇ ਰੇਲਵੇ ਸਟੇਸ਼ਨ ਦੇ ਸਾਹਮਣੇ ਸੀਗਾ ਰਸਤਾ ਰੋਕੇ ਹੋਇਆ ਸੀ ਇਹਨਾਂ ਨੇ ਜਗਮੋਤ ਸਿੰਘ ਕਿੱਥੋਂ ਬੋਲਦੇ ਤੁਸੀਂ ਵਿਹਾੜੇ ਤੋਂ ਕਿਹੜਾ ਟੈਕਸੀ ਸਟੈਂਡ ਤੁਹਾਡਾ ਸੁਪਰ ਟੈਕਸੀ ਸਟੈਂਡ ਦੱਸੋ ਕੀ ਹੋਇਆ ਸਵੇਰੇ ਸਵੇਰੇ ਇਹਨਾਂ ਨੇ ਆਟੋ ਰਸਤਾ ਲਾਇਆ ਹੋਇਆ ਸੀ ਰਸਤੇ ਦੇ ਵਿੱਚ ਠੀਕ ਹੈ ਆ ਟਾਇਰ ਮਾਰਡ ਨੂੰ ਰਸਤਾ ਜਾਂਦਾ ਰਸਤਾ ਰੋਕਿਆ ਹੋਇਆ ਸੀ ਇਹਨਾਂ ਦਾ ਇੱਥੇ ਗੱਡੀ ਮੁੜਨ ਲੱਗੀ ਸੀਗੀ ਇੱਕ ਮੂਰੇ ਵੀ ਆਟਾ ਰਸਤੇ ਲੱਗਿਆ ਸੀ ਇੱਕ ਪਿੱਛੇ ਲੱਗਿਆ ਸੀ ਉਹ ਗੱਡੀ ਮੁੜੀ ਨਹੀਂ ਉਹ ਆਖਰ ਬੈਕ ਕਰਕੇ ਅੱਗੇ ਚਲੇ ਗਈ ਮੈਂ ਇਹਨੂੰ ਆਟਾ ਵਾਲੇ ਨੂੰ ਕਿਹਾ ਮੈਂ ਕਿਹਾ ਆਟਾ ਤੂੰ ਰਸਤਾ ਰੋਕਿਆ ਹੈ ਗੱਡੀ ਮੁੜੀ ਨੂੰ ਪਿੱਛੇ ਕਰ ਲੈ ਇਹ ਤਾਂ ਕੋਈ ਨਾ ਗੱਡੀ ਦਾ ਹੁਣ ਮੁੜ ਗਈ ਕੋਈ ਨਾਲ ਕੋਈ ਨਹੀਂ ਖੜਾ ਰਹਿਣ ਦੇ ਮੈਂ ਕਿਹਾ ਖੜਾ ਨਾ ਰਹਿਣ ਦੇ ਰਸਤਾ ਬੰਦ ਨਾ ਪਿੱਛੇ ਕਰ ਪਿੱਛੇ ਕਰਦੇ ਉਹ ਆਟੋ ਜੀ ਉਤਰਿਆ ਮੈਨੂੰ ਆ ਕੇ ਚੁੰਮਣ ਲੱਗਿਆ ਸੀਗਾ ਅੱਛਾ ਜੀ ਠੀਕ ਹੈ ਹਾਂ ਜੀ ਲੱਗਿਆ ਗੱਡੀ ਜੀ ਉੱਤੋਂ ਸੁਣ ਮੈਂ ਆਪਦੀ ਕੋਲ ਗੱਡੀ ਕੋਲ ਖੜਿਆ ਸੀਗਾ ਇਹ ਉਹ ਆਪਦੀ ਗੱਡੀ ਕੋਲੇ ਆਪਦੀ ਗੱਡੀ ਜੀ ਉਤਰ ਕੇ ਖੜ ਕੇ ਮੇਰੇ ਕੋਲ ਚੁੰਮਣ ਨੂੰ ਆਇਆ ਮੈਂ ਇਸ ਤਰ੍ਹਾਂ ਹੱਥ ਅੱਗੇ ਕਰ ਲਿਆ ਉਹਨੇ ਇੱਥੇ ਹੱਥ ਲੱਗਿਆ ਠੀਕ ਹੈ ਮੈਂ ਇਸ ਤਰ੍ਹਾਂ ਹੱਥ ਕੀਤਾ ਇੱਥੇ ਪੈ ਗਿਆ ਇਕੱਠ ਹੋ ਗਿਆ ਰੌਲਾ ਹੋ ਗਿਆ ਉਸ ਉਸ ਵਾਰ ਇਹਨਾਂ ਦੇ ਬੰਦੇ ਆ ਕੇ ਗੱਲਾਂ ਕਰਨ ਲੱਗੇ ਸਾਡੇ ਨਾਲ ਛੱਡੋ ਛੱਡੋ ਮਾਰਦੀ ਕਾਲ ਸੋਲ ਲਓ ਉਸ ਤੋਂ ਬਾਅਦ ਕਹਿੰਦੇ ਜੀ ਮੇਰੇ ਸਾਥੀ ਤੇ ਐਵੇਂ ਨੇ ਧੱਫਾ ਕੀਤਾ ਜੇ ਆ ਉਹਨੇ ਆਕੇ ਮੇਰੀ ਪੱਗ ਲਾਤੀ ਇੱਥੇ ਤੁਹਾਨੂੰ ਮਾਰ ਕੇ ਮੈਨੂੰ ਕਹਿੰਦਾ ਜੀ ਤੁਹਾਡਾ ਹਿਸਾਬ ਤਾਂ ਬਰਾਬਰ ਤੇਰੀ ਬੇਇੱਜ਼ਤੀ ਕਰਨੀ ਜੀ ਨਹੀਂ ਕਰਤੀ ਕਿਰਾ ਸਾਡਾ ਹਿਸਾਬ ਤਾਂ ਬਰਾਬਰ ਆਹ ਗੱਲ ਹੋਈ ਆ ਜੀ ਉਹਦੀ ਬਾਹ ਸੁੱਜੀ ਪਈ ਆ ਬਾਹ ਬਾਹ ਸੁੱਜੀ ਇੱਥੇ ਪਬਲਿਕ ਆ ਗਈ ਜਦੋਂ ਪੱਗ ਲਹੀ ਆ ਮੇਰੀ ਬੰਦੇ ਸਰਦਾਰ ਖੜੇ ਸੀ ਜੀ ਉਹਨੇ ਕਿਹ ਚੀਜ਼ ਨਾ ਮਾਰਿਆ ਸਰ ਕਿਹੜੀ ਚੀਜ਼ ਮਾਰੀ ਜੀ ਕਿਨੇ ਅਸੀਂ ਥੋੜਾ ਮਾਰਿਆ ਜੀ ਮੈਂ ਨਹੀਂ ਮਾਰਿਆ ਕੁਝ ਨਹੀਂ ਬਸ ਅਸੀਂ ਨਹੀਂ ਪਬਲਿਕ ਨੇ ਮਾਰਿਆ ਸਰ ਜੀ ਇੱਥੇ ਸਰਦਾਰ ਬੰਦੇ ਖੜੇ ਸੀ ਗੱਡੀਆਂ ਚੜ੍ਹਨ ਨੂੰ ਇੱਥੇ ਉਹਨਾਂ ਜੋ ਮੇਰੀ ਪੱਗ ਲਾਹੀ ਆ ਇੱਥੇ ਦੇਖ ਕੇ ਕੱਠ ਹੋਇਆ ਹੋਇਆ ਸੀਗਾ ਅਸੀਂ ਨਹੀਂ ਮਾਰਿਆ ਹੈਗਾ ਪਗਲਾ ਕਹਿੰਦਾ ਸਰਦਾਰ ਦੀ ਪੱਗ ਲਾਉਂਦੀ ਆ ਪਗਲਾ ਦਿਓ ਕੇ ਸਾਹ ਦਾ ਬਰਾਬਰ ਦੱਸੋ ਪੱਗ ਲਾ ਕੇ ਸਾਹ ਦਾ ਬਰਾਬਰ ਹੁੰਦੇ ਆ ਆਗਲ ਹੋਈ ਆ ਜੀ ਸਮਝ ਹਾਂ ਜੀ ਹਾਂ ਹੋਰ ਕੋਈ ਗੁੰਡੇ ਲਿਆ ਕੇ ਕਢਾਏ ਹੋਏ ਆ ਆਟੋ ਸਾਰਿਆਂ ਦਾ ਰਸਤਾ ਬੰਦ ਕਰੀ ਰੱਖਦੇ ਇੱਥੇ ਕਿਸੇ ਨੂੰ ਲੰਘਣ ਹੀ ਨਹੀਂ ਦੇ ਠੀਆਂ ਭੈਣਾਂ ਨੂੰ ਮੰਡੇ ਚੰਗੇ ਗਾਲਾਂ ਕੱਢਦੇ ਆ ਬੁਰੇ ਗੱਲਾਂ ਕਰਦੇ ਆ ਸਮਝ ਗਏ ਤੇਰੀ ਦੁਜੀ ਫੇਰ ਇੱਕ ਵੇਲੇ ਤੇਰੀ ਮਰਜ਼ੀ ਦੁਜੀ ਆਪ ਕਰ ਲਿਓ ਸੋਨੇ ਚੈੱਕ ਸਾਨੂੰ ਇਹਨਾਂ ਜਿਉਣਾ ਦੁੱਧ ਪੀਤਾ ਹੋਇਆ ਸਾਨੂੰ ਇਹ ਸਾਡੇ ਕੋਲ ਆ ਕੇ ਕੰਪਲੀਟ ਕਰਦੀਆਂ ਕੁੜੀਆਂ ਲੇਡੀ ਸਵਾਰੀਆਂ ਕੀ ਕੀ ਬੋਲਦੇ ਆ ਤੁਸੀਂ ਉਹ ਵੀ ਗੱਲ ਪੁੱਛੋ ਅੱਛਾ ਫਟਾ ਬੁਰਾ ਹਾਲ ਕੀਤਾ ਹੋਇਆ ਸੀ ਤਾਂ ਕਿਸੇ ਕਰਕੇ ਥੋੜਾ ਲੈਣੇ ਰਸਤਾ ਬੰਦ ਕਰਕੇ ਲੜੀਏ ਸਾਡੇ ਕੋਈ ਦਸ਼ਮੀ ਖੜਾ ਇਹਨਾਂ ਨੂੰ ਕਿਹਾ ਨਹੀਂ ਕਰਦੇ ਰੋਡ ਦੇ ਵਿਚਾਰੇ ਆਟੋ ਲੱਗੇ ਰਜੇ ਲੱਗੀ ਦੇ ਲੋਕੀ ਬੰਦ ਕਰਨਾ ਅੱਜ ਤਾਂ ਰਸਤਾ ਬੰਦ ਕਰਨੇ ਕਿਹਾ ਕਿ ਇਹਨੂੰ ਹੋਰ ਤਾਂ ਕੁਝ ਨਹੀਂ ਦਿਓ ਕੋਈ ਇਹਨੂੰ ਗਾਲ ਨਹੀਂ ਕੱਢੀ ਕਿ ਬੜਾ ਚੰਗਾਰੀ ਬੋਲਿਆ ਉਹ ਆਟੇ ਉੱਤਰ ਕੇ ਮੇਰੇ ਨਾਲ ਫਿਰ ਤੇ ਟੱਕਰ ਨਾਲ ਆਇਆ ਵਾ